ਰੱਖ ਫੜ ਕੇ, ਆ ਰੱਖ ਅੱਗੇ ਫੜ ਕੇ।
ਕਾਲੇ ਕਰਿਓ
ਜਾ ਉਹਨੂੰ ਲਿਆ।
ਹਾਂਜੀ ਦੱਸੋ।
ਏਦਾਂ ਕੈਮਰਾ ਚਾਲੂ ਕਰਕੇ ਮੇਰੇ ਨਾਲ ਵੀ ਠੀਕ ਹੈ।
ਕੋਈ ਵੀ ਚੱਲ ਪੈਣੀ। ਕਿੱਥੇ ਜਾਣਾ?
ਫਾਲਤੂ ਗੱਲ ਇੱਥੇ ਕਿਸੇ ਨੇ ਨਹੀਂ ਕਰਨੀ। ਇਹ ਮੌਜੂਦਾ ਸਰਪੰਚ ਤੇ ਮੌਜੂਦਾ ਪੰਚਾਇਤ ਆ। ਤੈਨੂੰ ਬੁਲਾਇਆ ਨਹੀਂ ਕਿਸੇ ਨੇ, ਤੈਨੂੰ ਬੁਲਾਇਆ ਨਹੀਂ ਕਿਸੇ ਨੇ। ਤੂੰ ਪਹਿਲਾਂ ਕਰ ਲਈ। ਮੈਂ ਸੱਚਾਈ ਦੇਖ ਪਹਿਲਾਂ, ਸੱਚਾਈ ਵੇਖ।
ਬੋਲਣਾ ਕਿਉਂ ਆ? ਤੂੰ ਥੋੜੇ ਬੈਠ ਯਾਰ, ਮੁੱਦਾ ਲਓ।
ਆ
ਕਿੰਨੀ ਹੋਈ ਆ? ਮੈਂ ਸੱਚ ਤੇ ਬੋਲੀ ਆ, ਮੈਂ ਸੱਚ ਤੇ ਬੋਲੀ ਆ। ਤੁਹਾਡਾ ਇੱਥੇ ਫਰਜ਼ ਨਹੀਂ ਬਣਦਾ ਬੋਲਣਾ। ਹਾਂ, ਸੱਚ ਤੇ ਬੋਲਣ ਦੀ ਮੈਂ ਬਿਲਕੁਲ ਨਹੀਂ। ਮੇਰੇ
ਏਦਾਂ ਹੀ ਕੈਮਰਾ ਚਾਲੂ, ਸਾਰੇ ਜਾਣੇ ਮੇਰੇ ਨਾਲ ਚੱਲੋ।
ਮੇਰੇ ਕਿਸੇ ਮੈਂਬਰ ਨੇ ਗੱਲ ਨਹੀਂ ਕਰਨੀ।
ਮੈਂਬਰ ਨਹੀਂ ਆਇਆ, ਮੈਂਬਰ ਨਹੀਂ ਆ ਮੈਂਬਰ
ਮੇਰੀ ਲਿਖ ਕੇ ਦੇਤਾ, ਇਹਨਾਂ ਲਿਖ ਕੇ ਦੇਤਾ ਕਿ ਅਸੀਂ ਸਰਪੰਚ ਨਾਲ ਸਹਿਮਤ ਨਹੀਂ। ਇਹ ਕੋਈ ਮੈਂਬਰ ਨਹੀਂ ਮੇਰਾ। ਤੂੰ ਸਹਿਮਤ ਨਹੀਂ, ਤੂੰ ਲਿਖ, ਤੂੰ ਮੈਂਬਰ ਆ। ਨਹੀਂ, ਤੂੰ ਥੋੜੀ ਆ, ਤੇਰੀ ਭਾਬੀ ਆ, ਤੂੰ ਆ। ਲਿਆ ਉਹਨੂੰ ਸਾਹਮਣੇ, ਲਿਆ ਉਹਨੂੰ, ਲਿਆ। ਤੇਰਾ ਮਤਲਬ ਨਹੀਂ
ਗੱਲ
ਬੰਦਾ। ਇੱਧਰ ਕਰੋ। ਆ ਦੇਖੋ ਜੀ, ਆ ਕਣਕ ਰੱਖੋ ਉੱਤੇ, ਕਣਕ ਰੱਖੋ ਉੱਤੇ।
ਕਰਨਾ ਰੌਲਾ ਪਾਉਂਦੀ ਕਿ ਲੋੜ ਨਹੀਂ।
ਕੈਮਰੇ ਲੈ ਕੇ ਮੇਰੇ ਨਾਲ ਚੱਲੋ ਸਾਰੇ ਜਾਣੇ।
ਚੱਲ ਕੋਈ ਨਹੀਂ, ਗੱਲ ਤੇਰੇ ਨਾਲ ਵੀ ਜਾਂਦੇ ਆ।
ਬੋਲਦਾ ਨਹੀਂ।
ਆ ਕਣਕ ਰੱਖ ਉੱਤੇ, ਕਣਕ ਰੱਖ। ਤੀਹ ਕਿਲੋ ਕਣਕ ਸੀ, ਉਨੱਤੀ ਕਿਲੋ ਨਿਕਲੀ ਆ। ਹੱਥ ਪਰਾ ਕਰੋ। ਮੇਸੇ ਚਾਚੇ ਦੀ ਪਰਚੀ ਦਿਓ ਭਾਜੀ, ਮੈਂ ਤੁਹਾਨੂੰ ਕਹਿੰਦੀ ਪਰਚੀ ਦਿਓ, ਪਰਚੀ ਦਿਓ ਉਹਨਾਂ ਦੀ। ਆਰ ਉਹਨਾਂ ਦੀ ਤੁਹਾਡੀ ਕਣਕ ਆ ਨਾ ਪਰਚੀ ਇੱਕ।
ਰਮੇਸ਼ ਹੋਣਾ ਦੀ ਪਰਚੀ ਦਿਓ ਜੀ।
ਤੁਸੀਂ ਆਓ ਮਾਤਾ ਅੱਗੇ ਇੱਧਰ ਤੁਸੀਂ ਆਓ।
ਆ ਤੀਹ ਕਿਲੋ ਕਣਕ ਹੀ ਉਨੱਤੀ ਕਿਲੋ ਹੁੰਦੀ ਉਹਦੀ ਗਰੀਬ ਦੀ।
ਆ ਦੇਖੋ,
ਮੈਨੂੰ ਗਰੀਬੀ ਆਈ, ਮੈਨੂੰ ਕਹੀ ਤਾਂ ਕੱਲ ਕੰਡਾ ਉੱਥੇ ਤੁਹਾਨੂੰ ਜਾਣਾ ਚਾਹੀਦਾ ਉੱਥੇ।
ਯਾਰ ਕੱਲ ਸਾਨੂੰ ਕਿਸੇ ਨੇ ਕਿਹਾ ਐਵੇਂ ਰੌਲਾ ਪਾਉਂਦੇ ਕੱਲ ਸਾਨੂੰ ਕਿਸੇ ਨੇ ਕਿਹਾ?
ਕੰਡੇ ਦਿੱਤੇ ਕਿਉਂ? ਪੁਰਾਣੇ ਤੇ ਨਵਾਂ ਮੈਂ ਉੱਥੇ
ਤੁਹਾਨੂੰ ਉੱਥੇ ਜਾਣਾ ਨਹੀਂ ਚਾਹੀਦਾ ਕੱਲ੍ਹ।
ਸਾਨੂੰ ਕਿਹਾ ਹੀ ਨਹੀਂ ਕਿਸੇ ਨੇ।
ਕਣਕ ਚੱਲ ਆ।
ਚੱਲ ਅਸੀਂ ਹੁਣ ਜਾਂਦੇ
ਕੰਡੇ ਤੇ ਕਣਕ ਚੱਲੀ ਆ, ਨਵੇਂ ਕੰਡੇ ਤੇ ਚੱਲੀ ਕਣਕ।
ਆਂਦਾ ਤੁਸੀਂ ਸਾਨੂੰ ਕਣਕ ਇਧਰੋਂ ਮਿਲਦੀ, ਕਿਸੇ ਨੇ ਇਧਰੋਂ ਕੰਪਲੇਨ ਪਾਈ ਤੇ ਅਸੀਂ ਇੱਧਰ ਆਏ ਕਿ ਉੱਧਰ ਕਿਉਂ ਆਏ?
ਇੱਥੋਂ ਗਈ।
ਕੋਈ ਨਹੀਂ, ਉੱਧਰ ਵੀ ਕਰ ਲਾਂਗੇ। ਉਹ ਸਾਡੀ ਮਾਸੀ ਦਾ ਪੁੱਤ ਨਹੀਂ ਉਹ ਸਾਡੀ ਮਾਸੀ ਦਾ ਮੁੰਡਾ ਨਹੀਂ ਹੈ।
ਕੰਡੇ ਤੇ ਤੋਲਣ ਦੇ। ਇੱਧਰ ਆਓ ਅੱਗੇ, ਜਿਨ੍ਹਾਂ ਦੀ ਸੱਠ ਕਿਲੋ ਕਣਕ।
ਇਹਨਾਂ ਦੀ ਕਣਕ ਜੇ।
ਇੱਕ ਮਿੰਟ, ਇੱਧਰ ਆਓ, ਜਿਹਨਾਂ ਦੀ ਸੱਠ ਕਿਲੋ ਕਣਕ, ਅੱਗੇ ਆਓ।
ਉਹ ਵਿੱਚੋਂ ਕਿੱਥੇ ਰੱਖੀ ਜੇ?
ਸੱਠ ਕਿਲੋ ਵਾਲੇ।
ਜ਼ਾਲਮ ਸਿੰਘ ਦਾ, ਜ਼ਾਲਮ ਸਿੰਘ, ਜ਼ਾਲਮ ਸਿੰਘ।
ਇੱਥੇ ਰੱਖੋ।
ਹਾਂ ਆਂਟੀ ਸਰਪੰਚ ਆ ਗਾੜੀ।
ਇੱਧਰ ਆਓ ਅੱਗੇ, ਅੱਗੇ ਲਿਆਓ ਉਹਨਾਂ ਨੂੰ। ਭਾਜੀ ਨੂੰ ਕਿੱਥੇ ਆ? ਪਰਚੀ ਦਿਓ ਇਹਨਾਂ ਦੀ ਸੱਠ ਕਿਲੋ ਵਾਲਿਆਂ ਦੀ। ਨਹੀਂ ਨਹੀਂ, ਲਿਆ ਅੱਗੇ ਆਓ। ਕਿੱਥੇ ਭਾਜੀ?
ਹਾਂਜੀ ਹਾਂਜੀ।
ਭਾਜੀ ਅੱਗੇ ਆਓ, ਲਿਆਓ। ਨਹੀਂ, ਤੁਸੀਂ ਇੱਥੇ ਖੜੇ ਹੋਵੋ ਕੰਡੇ ਲੱਗੇ, ਕੰਡੇ ਲੱਗੇ ਖੜੇ। ਤੁਸੀਂ ਲਿਆਓ ਇਹਨਾਂ ਦੀ ਬੋਰੀ ਆ ਅੱਗੇ ਰੱਖੋ।
ਇਹੋ ਹੀ ਇਹੋ ਹੀ ਆ, ਇਹੋ ਹੀ ਅਠਵੰਜਾ ਕਿਲੋ ਹੋਈ ਦੀ, ਇਹੋ ਹੀ ਅਠਵੰਜਾ ਕਿਲੋ ਹੋਈ ਆ।
ਅਠਵੰਜਾ ਕਿਲੋ ਹੋ ਰਹੀ ਆ। ਤੁਸੀਂ ਇੱਧਰ ਆਓ ਅੱਗੇ, ਤੁਸੀਂ ਉਹਨਾਂ ਨਾਲ ਆਓ ਇੱਥੇ ਅੱਗੋਂ। ਤੁਹਾਡੀ ਕਣਕ ਕਿੰਨੀ ਬਣਦੀ ਹੈ?
ਲੋਕਾਂ ਦੀ ਚੀਜ਼ ਭਾਜੀ ਇਹ ਚੁੱਕ ਲਓ।
ਸੱਠ ਕਿਲੋ ਆਉਂਦੀ ਇਹਨਾਂ ਦੀ ਤੇ ਕੱਟੀ।
ਜੀ ਭਾਈ ਪਰਾਂ ਹੋ
ਸੱਠ ਕਿਲੋ ਆਉਂਦੀ ਹੈ ਨਾ? ਆਹ ਉੱਤੇ ਅਠਵੰਜਾ ਕਿਲੋ।
ਕੋਈ ਨਹੀਂ, ਕੋਈ
ਦੋ ਕਿਲੋ ਘੱਟ ਆ ਕਣਕ ਤੁਹਾਡੀ। ਉਧਰ ਕਿੰਨੀ ਆ ਜੀ ਤੁਹਾਡੀ? ਕਿੰਨੀ ਕਣਕ ਆਉਂਦੀ ਆ? ਤੀਹ ਕਿਲੋ ਆਉਂਦੀ ਇਹਨਾਂ ਦੀ, ਉਨੱਤੀ ਕਿਲੋ ਆ ਰਹੀ ਹੈ ਜੀ।
ਉਨੱਤੀ ਕਿਲੋ ਆ ਰਹੀ।
ਕਿਲੋ ਕਿਲੋ ਕਣਕ ਜਿਹੜੀ ਘੱਟ ਆ ਰਹੀ ਆ ਚਾਚਾ।
ਹਾਂ, ਤੇ ਸੌ ਕਿਲੋ ਦਾ ਕਿੰਨਾ ਬਣ ਗਿਆ?
ਹਾਂ, ਦੇਖ ਲਓ ਤੁਸੀਂ।
ਤਿੰਨ ਸਾਢੇ ਤਿੰਨ ਕਿਲੋ।
ਹਿਸਾਬ ਕਰੋ।
ਸਾਢੇ ਤਿੰਨ ਕਿਲੋ ਹੋਗਾ।
ਦੇਖੋ, ਜਦੋਂ ਤੁਹਾਨੂੰ ਨਵੀਆਂ ਮਸ਼ੀਨਾਂ ਮਿਲੀਆਂ, ਤੁਸੀਂ ਕਿਉਂ ਨਹੀਂ ਲਾਈਆਂ?
ਪਰ
ਤੁਸੀਂ ਪੁਰਾਣੀ ਕੰਡੇ ਦੇ ਤੇ ਮੈਨੂੰ ਘਰ ਗਏ ਬੰਦੇ, ਮੈਨੂੰ ਲਿਆਏ ਜਾ ਕੇ। ਤੁਸੀਂ ਪੁਰਾਣੇ ਕੰਡੇ ਤੇ ਕਿਉਂ ਤੋਲਣ ਦੇ, ਗਰੀਬ ਮਾਰ ਕਰਨ ਦੇ? ਤੁਸੀਂ ਨਵਾਂ ਕੰਡਾ ਹੁਣ ਮੇਰੇ ਸਾਹਮਣੇ ਲੱਗਾ ਆਣ ਕੇ, ਪੂਰੀ ਵੀਡੀਓ ਬਣੀ ਹੈ ਨਵਾਂ ਕੰਡਾ ਅੰਦਰੋਂ ਲਿਆਂਦਿਆਂ ਦੀ।
ਮੈਂ ਪਹਿਲਾਂ ਤੇ ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ, ਮੌਜੂਦਾ ਸਰਪੰਚ, ਆਮ ਆਦਮੀ ਪਾਰਟੀ।
ਮੈਡਮ, ਇੱਕ ਤੁਸੀਂ ਆਪਣੇ ਇੱਕ ਪੇਜ ਦੇ ਉੱਤੇ ਵੀਡੀਓ ਵਾਇਰਲ ਕੀਤੀ ਜੋ ਕਿ ਕਣਕ ਨੂੰ ਲੈ ਕੇ ਵੱਧ ਘੱਟ ਤੋਲਣ, ਕੀ ਮਾਮਲਾ ਸੀ?
ਹਾਂਜੀ, ਰਾਤੀ ਨਾ ਮੇਰੇ ਕੋਲ ਸਾਢੇ ਸੱਤ ਵਜੇ ਦਾ ਕਰੀਬ ਦਾ ਟਾਈਮ ਹੋਣਾ, ਸੱਤ ਵਜੇ ਦਾ, ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘੱਟ ਮਿਲ ਰਹੀ ਆ। ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ, ਦਰਵਾਜ਼ਾ ਬੰਦ ਸੀਗਾ। ਇਹ ਚਿੰਮਾ ਸਾਬਕਾ ਸਰਪੰਚ ਸੀਗਾ, ਜਿਹਦਾ ਇਹਦਾ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ, ਪਹਿਲਾਂ ਵੀ ਲੋਕ ਕਰਦੇ ਆਏ ਨੇ, ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ। ਜਦੋਂ ਮੈਂ ਜਾ ਕੇ ਦਰਵਾਜ਼ਾ ਖੁਲਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀ ਆ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ, ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ। ਮੈਂ ਪੂਰੀ ਵੀਡੀਓ ਮੇਰੇ ਕੋਲ ਇੱਕੀ ਮਿੰਟ ਦੀ ਹੈ ਔਰ ਪੱਚੀ ਸੈਕਿੰਡ ਦੀ, ਇੱਕ ਦਸ ਮਿੰਟ ਦੀ ਹੈ, ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ, ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ। ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ ਤੀਹ ਕਿਲੋ ਕਣਕ ਸੀ, ਅਹ ਰਮੇਸ਼ ਕੁਮਾਰ ਸੀ ਕੋਈ, ਤੀਹ ਕਿਲੋ ਕਣਕ ਸੀ ਤੇ ਜਦ ਕਿ ਉਹਦੀ ਉਨੱਤੀ ਕਿਲੋ ਉੱਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ। ਫਿਰ ਜਦੋਂ ਪੁਰਾਣੀ ਮਸ਼ੀਨ ਸੀ, ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਅਹ, ਕਣਕ ਜਿਹੜੀ ਉਹ ਦੇ ਕਿਉਂ ਦੇ ਰਹੇ ਹੋ, ਜਦ ਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ। ਉਸ ਤੋਂ ਬਾਅਦ ਦੇਖੋ, ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈ ਹੈ, ਇਹ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ, ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ, ਮੇਰੇ ਸਾਹਮਣੇ ਲਗਾਈ ਔਰ ਸੱਠ ਕਿਲੋ ਦੀ ਅਠਵੰਜਾ ਕਿਲੋ ਕਣਕ ਨਿਕਲਣ ਡਈ ਹੈ। ਲੇਕਿਨ ਇਹ ਗਰੀਬ ਮਾਰ ਆ, ਸਾਨੂੰ ਆਹ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਕਰਪਸ਼ਨ ਦੇ ਖਿਲਾਫ ਆ ਤੇ ਇਹ ਨਹੀਂ ਹੋਣਾ ਚਾਹੀਦਾ।
ਮੈਡਮ, ਅਹ, ਲਗਾਤਾਰ ਮਤਲਬ ਦੇਖਿਆ ਗਿਆ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ। ਕਿੰਨੇ ਕੁ ਲੋਕ ਸੀ ਜਿਨ੍ਹਾਂ ਨੂੰ ਘੱਟ ਕਣਕ ਦਿੱਤੀ ਗਈ?
ਹਾਂਜੀ, ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ, ਤੀਹ ਚਾਲੀ ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਵੀ ਹਾਂ, ਸਾਡੇ ਨਾਲ ਗਲਤ ਕੰਮ ਹੁੰਦਾ ਵਾ, ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ। ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ, ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ। ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼, ਜਿਨ੍ਹਾਂ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਆ, ਮੈਂ ਉਹਨਾਂ ਦੀ ਸਹਾਇਤਾ ਨਾਲ ਹੀ ਬਣੀ ਆ। ਇਸ ਕਰਕੇ ਮੈਨੂੰ ਉਹਨਾਂ ਦੇ ਕਹਿਣੇ ਤੇ ਜਾਣਾ ਪਿਆ ਔਰ ਜਦ ਮੈਂ ਉੱਥੇ ਜਾ ਕੇ ਵੇਖਿਆ, ਵਾਕਈ ਕਰਪਸ਼ਨ ਹੋ ਰਹੀ ਸੀ। ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ, ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ, ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ, ਨਾ ਕਿ ਮਾਰੀਏ।
ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜ਼ਿਟ ਪਾਰਟੀ ਦੇ ਸੀ, ਜਿਹੜੇ ਮੇਰੇ ਤੋਂ ਹਾਰੇ ਸੀ, ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ। ਮੇਰੀ ਮੌਕੇ ਤੇ ਇੰਸਪੈਕਟਰ ਨਾਲ ਗੱਲ ਕਰਾਈ ਗਈ, ਲੇਕਿਨ ਉਹ ਇੰਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਮੈਂ ਉਸ ਟਾਈਮ ਤੇ ਰੋਹ ਚ ਭੜਕੀ ਸੀ। ਮੈਂ ਕਿਹਾ ਕਿ ਤੁਸੀਂ ਕਿਉਂ ਕਰ ਰਹੇ ਇਹ ਗਲਤ ਕੰਮ? ਤੇ ਉਸ ਟਾਈਮ ਤੇ ਇੰਸਪੈਕਟਰ ਨਾਲ ਗੱਲ ਕਰਾਈ, ਇੰਸਪੈਕਟਰ ਨੇ ਸਾਫ਼ ਮੁੱਕਰ ਗਏ। ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਬਕਾ ਸਰਪੰਚ ਚਿਮਨ ਕੁਮਾਰ ਕੋਲੋਂ, ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇੰਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ। ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ।
ਕਹਿਣ ਤੋਂ ਭਾਵ ਵੀ ਇੰਸਪੈਕਟਰ ਨਾਲ ਗੱਲ ਕਰਨ ਦੇ ਬਾਅਦ ਉਹ ਵੀ ਮੁੱਕਰ ਗਿਆ।
ਉਹ ਵੀ ਮੁੱਕਰ ਗਏ। ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ, ਜਦ ਕਿ ਇਹਨਾਂ ਨੇ ਚਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ। ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ, ਇਹ ਮੌਕੇ ਦੇ ਉੱਤੇ ਅੰਦਰ ਵੜ ਗਿਆ, ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ, ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲੀ ਸੀ। ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ, ਇੱਕ ਸੱਠ ਕਿਲੋ ਵਿੱਚੋਂ ਅਠਵੰਜਾ ਕਿਲੋ ਨਿਕਲੀ ਜਿਹੜੀ ਵੀਡੀਓ ਅਪਲੋਡ ਕੀਤੀ ਹੈ, ਤੇ ਇੱਕ ਦੇ ਵਿੱਚੋਂ ਤੀਹ ਕਿਲੋ ਚ ਉਨੱਤੀ ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ, ਜਦ ਕਿ ਮਸ਼ੀਨ ਨਵੀਂ ਲਾਈ ਨਹੀਂ ਸੀ, ਉਹ ਫਿਰ ਬਾਅਦ ਚ ਲੱਗੀ ਆ, ਅੰਦਰੋਂ ਕੱਢ ਕੇ ਲਿਆਂਦੀ ਗਈ ਆ। ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ।
ਅਹ ਤੁਹਾਨੂੰ ਕੀ ਲੱਗਦਾ ਵੀ ਉਹ ਮਸ਼ੀਨ 'ਚ ਕੋਈ ਖਰਾਬੀ ਹੋ ਸਕਦੀ ਹੈ ਜਾਂ ਅਹ, ਜਾਣ ਬੁੱਝ ਕੇ ਘੱਟ ਤੋਲੀ ਜਾ ਰਹੀ ਹੈ?
ਨਹੀਂ, ਉਹ ਜਾਣ ਬੁੱਝ ਕੇ ਘੱਟ ਦਿੱਤੀ ਜਾਂਦੀ ਹੈ ਜੀ। ਮਸ਼ੀਨ 'ਚ ਖਰਾਬੀ ਕਿੱਦਾਂ ਕਿ ਹੋ ਸਕਦੀ ਹੈ, ਦੱਸੋ ਮੈਨੂੰ ਪਹਿਲਾਂ। ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤਾਂ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦੱਸਣੇ ਸੀ, ਉਹ ਉਹਦਾ ਜਿਹੜਾ ਤੋਲ ਸੀ ਉਹ ਅਹ, ਤੀਹ ਕਿਲੋ ਦੀ ਜਗ੍ਹਾ ਤੇ ਇਕੱਤੀ ਕਿਲੋ ਬਣਨਾ ਸੀ, ਲੇਕਿਨ ਉਹ ਅ, ਬਿਲਕੁਲ ਨਾਰਮਲ ਮਸ਼ੀਨ ਹੈ, ਉਹਦੇ ਤੇ ਦਾਣੇ ਹੀ ਘੱਟ ਪਾਏ ਗਏ ਸੀ। ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ, ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾਂ ਨਾਲ ਦਾਣੇ ਪਾਏ ਆ, ਉਹ ਬੁੱਕਾਂ ਨਾਲ ਦਾਣੇ ਪਏ ਗਏ, ਤੀਹ ਕਿਲੋ ਪੂਰੇ ਹੋ ਗਏ। ਤੇ ਜੇ ਉਹ ਵਾਧਾ ਘਾਟਾ ਹੁੰਦਾ ਤਾਂ ਫਿਰ ਉਹ ਇਕੱਤੀ ਕਿਲੋ ਬੋਲਦੀ ਨਾ, ਫਿਰ ਉਹ ਤੀਹ ਕਿਲੋ ਬਰਾਬਰ ਕਿੱਦਾਂ ਰਹਿ ਗਈ? ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ।
ਹੂੰ ਤੁਸੀਂ ਇਸ ਡਿਪੂ ਜਾਂ ਹੋਰ ਡਿਪੂ ਵਾਲਿਆਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਕਰਕੇ ਹਾਂਜੀ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ। ਇਹ ਸਾਡੇ ਗਰੀਬਾਂ ਦਾ ਹੱਕ ਆ। ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ, ਉਹ ਕਣਕ ਦੇ ਨਿਰਭਰ ਨੇ, ਔਰ ਉਹਨਾਂ ਵਾਸਤੇ ਉਹਨਾਂ ਨੂੰ ਅਹਿਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ ਹੈ। ਜਦੋਂ ਮੰਨ ਲਓ ਤੁਸੀਂ ਸੌ ਕਿਲੋ ਦੇ ਵਿੱਚੋਂ ਤੁਸੀਂ ਤਿੰਨ ਸੌ ਡੇਢ ਸੌ ਰੁਪਏ ਦਾ ਘਪਲਾ ਕਰ ਗਏ, ਉਹਨਾਂ ਵਾਸਤੇ ਤੇ ਮੁਸ਼ਕਲ ਆਉਂਦੀ ਆ ਕਿ ਨਹੀਂ? ਉਹਨਾਂ ਦੇ ਜਿਹੜੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ, ਅਸੀਂ ਹੋ ਸਕੇ ਤੇ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ, ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਅਹ, ਆਪਣਾ ਗੁਜ਼ਾਰਾ ਕਰੀਏ।
ਸਰ, ਪਹਿਲਾਂ ਤੇ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਚਮਨ ਲਾਲ ਹੈ ਜੀ, ਡਿਪੂ ਹੋਲਡਰ ਗੁਰਦਾਸ ਨੰਗਲ।
ਅਹ ਸਰ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਪਿੰਡ ਦੀ ਅਹ ਸਰਪੰਚ ਵੱਲੋਂ ਕਿ ਕਣਕ ਘੱਟ ਤੋਲੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਕੁਝ ਸਭ ਮੇਰੇ ਸਾਰਾ ਕਣਕ ਬਿਲਕੁਲ ਸਹੀ ਦੇਣ ਦੇ ਆ, ਨਵੇਂ ਕੰਡੇ ਤੇ ਦੇਣ ਦੇ ਤੇ ਪੁਰਾਣੇ ਕੰਡੇ ਤੇ ਪਿਆ। ਰਾਤੀ ਆ ਕੇ ਇੱਕ ਦੋ ਅਨਸਰ ਲੈ ਕੇ ਤੇ ਆ ਕੇ ਇੱਥੇ ਧੱਕੇਸ਼ਾਹੀ ਕਰਤੀ ਜਾਂਦਾ, ਰੌਲਾ ਲਾ ਪਈ ਪਾਉਣਾ, ਅਸੀਂ ਚੁੱਪ ਕਰਕੇ ਖਲੋਤੇ ਵੇਖਦੇ ਰਹੇ। ਇਹ ਅੱਧਾ ਘੰਟਾ ਰੌਲਾ ਪਾਉਂਦੇ ਆ, ਕਣਕ ਤੁਸੀਂ ਘੱਟ ਦਿੰਦੇ ਉਹ ਕੁਝ ਜ਼ਿੰਦਗੀ ਕਿਤੇ ਦਸ ਗ੍ਰਾਮ ਘੱਟ ਕੇ ਵੀਹ ਗ੍ਰਾਮ ਘੱਟ, ਮਤਲਬ ਵੀ ਅੱਧਾ ਕਿਲੋ ਤੇ ਕਣਕ ਘੱਟ ਦੇਂਦੇ ਹੋ, ਜਦ ਕਿ ਸਾਰੇ ਬੰਦੇ ਕਹਿੰਦਾ ਇਹ ਕਣਕ ਬਿਲਕੁਲ ਸਹੀ ਲਈ ਆ। ਕੋਈ ਗੱਲ ਬਾਤ ਨਹੀਂ ਆਈ ਤੇ ਫਿਰ ਉਹਦੇ ਚਲੋ ਦੁਨੀਆ ਤੇ ਬੜੀ ਇਕੱਠੀ, ਇਹ ਕੋਈ ਗੱਲ ਕਰਦੀ ਆਪਣੇ ਤੌਰ ਤੇ ਆਪਣੀ ਪਾਪ ਬੁੱਕ ਤੇ ਚਲ ਗਈ।
ਅਹ ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦੇ 'ਚ ਉਹਨਾਂ ਨੇ ਬੋਰੀਆਂ ਤੋਲੀਆਂ, ਜਿਹਦੇ 'ਚ ਅਹ, ਤੀਹ ਦੀ ਉਨੱਤੀ ਦੱਸੀ ਜਾ ਰਹੀ ਤੇ ਸੱਠ ਦੀ ਅਹ, ਅਠਵੰਜਾ ਦੱਸੀ ਜਾ ਰਹੀ।
ਆਹੀਂ ਅੰਦਰ ਦਾ ਜ਼ਿੰਮੇਵਾਰ ਹੈ, ਇਹ ਗੇਟੋਂ ਬਾਹਰ ਜ਼ਿੰਮੇਵਾਰ ਨਹੀਂ। ਇਹ ਹੋ ਸਕਦਾ ਮਤਲਬ ਇਹ ਵਿੱਚ ਅੱਧਾ ਕਿਲੋ ਜਾਂ ਪੰਦਰਾਂ ਕਿ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਲੇ, ਬਾਹਰ ਨਿਕਲਣਾ, ਬਾਹਰੋਂ ਲਿਆ ਕੇ ਦਿੰਦੇ ਸਾਰੇ ਕੀਤੇ ਆ।
ਅੱਛਾ, ਉਹ ਸਾਰੀ ਬਾਹਰੋਂ ਆਈ ਹੈ?
ਹਾਂਜੀ, ਜੇ ਲੈ ਕੇ ਚੱਲ ਗਏ ਤਾਂ ਤੁਹਾਨੂੰ ਕੀ ਪਤਾ ਨਹੀਂ ਕੀ ਕੀਤਾ ਬਾਹਰ, ਕੀ ਨਹੀਂ ਕੀਤਾ। ਚਾਰ ਪੰਜ ਜਣੇ ਮੁੰਡੇ ਨਾਲ ਹੈਗੇ ਤੇ ਬਾਕੀ ਨਿੱਕੇ ਨਿੱਕੇ ਨਿਆਣੇ ਦਾ ਅਗਲੇ ਦਾ ਰੌਲਾ ਲਾ ਵੀ ਬਾਣਾ ਲਾ ਲਈਆ ਉਹ ਲਾ ਵੀ, ਤੇ ਮੈਂ ਧੱਕੇ ਨਾਲ ਸਰਪੰਚੀ ਲਈ ਆ ਉਹ। ਤੇ ਇਹ ਇੱਕ ਕਰੇ ਵੀ ਇਹ ਮਤਲਬ ਇਲੈਕਸ਼ਨ 'ਚ ਸਾਡੇ ਮਤਲਬ ਆਪੋਜੀਸ਼ਨ 'ਚ ਤੇ ਇਸ ਕਰਕੇ ਸਾਡੇ ਦਾ ਸਾਰਿਆਂ ਨਾਲ ਖਾਰ ਖਾਂਦੀ ਆ। ਇਹਨਾਂ ਮੇਰੀ ਇਲੈਕਸ਼ਨ ਵਿੱਚ ਮਦਦ ਕਿਉਂ ਨਹੀਂ ਕੀਤੀ, ਇਸ ਕਰਕੇ ਖਾਰ ਖਾਂਦੀ। ਦੂਜੀ ਡੀਪੀ ਤੇ ਕਿਉਂ ਨਹੀਂ ਗਈ? ਮੈਂ ਦੂਜੀ ਡੀਪੀ ਤੇ ਕਿਉਂ ਗਈ? ਕਿਉਂਕਿ ਉਹਦਾ ਖਾਸ ਬੰਦਾ, ਉਹਨੇ ਇਹਦੀ ਮਦਦ ਕੀਤੀ, ਅਸੀਂ ਇਹਦੀ ਮਦਦ ਨਹੀਂ ਕੀਤੀ, ਇਸ ਕਰਕੇ ਸਾਡੇ ਨਾਲ ਖਾਰ ਖਾਂਦੀ ਆ। ਤੇ ਜਦ ਕਿ ਉਹ ਦੂਜਾ ਡਿਪੂ ਜੋ ਪਰਚੇ ਨਹੀਂ ਕਰਦਾ, ਸਾਡੇ ਕੋਲ ਜਿਹੜਾ ਉਹਨੇ ਉਸ ਵੇਲੇ ਪਰਚੀ ਕੱਟ ਕੇ ਦੇ ਦਿੱਤੀ ਆ। ਹੁਣ ਉਹਦੇ ਡਿਪੂ ਦੀਆਂ ਪਰਚੀਆਂ ਨੇ ਅਸੀਂ ਕੱਟਣ ਡਏ, ਅਸੀਂ ਕਦੇ ਕਿਸੇ ਨੂੰ ਮੋੜਿਆ ਨਹੀਂ। ਕੰਮ ਬਿਲਕੁਲ ਸਹੀ ਚੱਲਣ ਡਿਆ, ਸਿਰਫ ਇੱਕ ਇਲੈਕਸ਼ਨ ਦੇ ਕਰਕੇ ਮੇਰੇ ਮੇਰੇ ਨਾਲ ਮਦਦ ਨਹੀਂ ਕੀਤਾ, ਬੜੇ ਚਿਰ ਦੀ ਡਈ ਸੀ ਕਰਨੇ ਤਾਂ, ਹੋਰ ਕੋਈ ਗੱਲਬਾਤ ਨਹੀਂ।
ਅਹ, ਕਿੰਨੇ
ਚਾਲੀ ਸਾਲ ਹੋ ਗਏ ਮੈਂ ਡਿਪੂ ਕਰਦਾ, ਇਹ ਤਾਂ ਕੋਈ ਗੱਲਬਾਤ ਨਹੀਂ ਹੋਈ।
ਅਹ, ਕਿੰਨੇ ਚਿਰ ਤੋਂ ਲਗਾਤਾਰ ਤੁਹਾਡੇ ਕੋਲ ਇਹ ਡਿਪੂ?
ਮੇਰੇ ਕੋਲ ਚਾਲੀ ਸਾਲ ਤੋਂ ਲਗਭਗ ਹੈ।
ਚਾਲੀ ਸਾਲ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਦਾ ਕੋਈ ਮਾਮਲਾ?
ਕੋਈ ਗੱਲਬਾਤ ਨਹੀਂ ਹੋਈ, ਸਾਰਾ ਪਿੰਡ ਸਹਿਮਤ ਆ ਮੇਰੇ ਨਾਲ। ਕੋਈ ਸ਼ਰਾਰਤੀ ਅਨਸਰ ਇਹਦਾ ਦੋ ਚਾਰ ਜਿਹੜੇ ਹੈਗੇ, ਜਿਹਨਾਂ ਕੋ ਮਤਲਬ ਜਿਹੜਾ ਕਹਿਣ ਤੇ ਮਤਲਬ ਇਹਨੇ ਕੰਮ ਕੀਤਾ ਰਾਤੀ, ਅਸੀਂ ਕੋਈ ਜਵਾਬ ਨਹੀਂ ਦਿੱਤਾ।
ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਣਕ ਤੋਲ 'ਚ ਘੱਟ ਵੱਧ ਦਿਖਾਈ ਗਈ ਹੈ, ਉਹ ਇਹਨਾਂ ਨੇ ਬਾਹਰੀ ਕਿਤੇ ਘਪਲਾ ਕੀਤਾ?
ਬਾਹਰ ਕਿਤੇ ਮੋਟਰ ਭਰ ਕੇ ਬਾਹਰ ਕੱਢ ਲਓ, ਅੱਧਾ ਕਿਲੋ ਕਿਲੋ ਅੱਧਾ ਕਿਲੋ ਕੱਢ ਜਾਂਦੀ ਆ, ਬੁੱਕ ਭਰ ਕੇ ਕੱਢ ਲਓ। ਇਹ ਬਾਹਰੋਂ ਲਿਆ ਕੇ ਫਿਰ ਇਹਨਾਂ ਨਾਲ ਤੋਲੀ ਆ।
ਉਹਦੇ ਤੇ ਉਹਨਾਂ ਨੇ ਕਿਹਾ ਆ ਵੀ ਤੁਸੀਂ ਇੱਕ ਪੁਰਾਣੇ ਕੰਡੇ ਤੇ ਤੋਲਦੇ ਪਏ ਹੋ, ਨਵੇਂ ਕੰਡੇ ਮੁਹੱਈਆ ਕਰਾਏ ਗਏ, ਉਹ ਨਹੀਂ ਵਰਤਿਆ।
ਪੁਰਾਣਾ ਕੰਡਾ ਸਾਡੇ ਕੋਲ ਪਿਆ ਲੱਗੇ ਕੰਪਿਊਟਰ, ਉਹ ਵੀ ਕੰਪਿਊਟਰ ਇਹਦੀ ਕੰਪਿਊਟਰ ਦੇ ਤੋਲਣ ਦੇ, ਇਹਦੇ ਤੋਲਣ ਦੇ ਆ, ਦੋਵੇਂ ਕੰਡੇ ਪਏ ਆ।
ਉਹ ਉਹਦੇ 'ਚ ਕੋਈ ਫਰਕ ਲੱਗਦਾ ਜੀ?
ਕੋਈ ਫਰਕ ਨਹੀਂ ਲੱਗਦਾ, ਇਹ ਅੱਜ ਦੋਵਾਂ ਪਾਸੇ ਤੋਲ ਗਈ, ਇਹ ਪੂਰੀ ਕਣਕ ਨਿਕਲੀ।
ਮਤਲਬ ਕੰਡਿਆਂ ਦੇ ਚ ਕੋਈ ਚੱਕਰ ਨਹੀਂਗਾ?
ਕੋਈ ਚੱਕਰ ਨਹੀਂ, ਕੰਪਿਊਟਰ ਵਾਲੇ ਕੰਡਾ, ਪੁਰਾਣਾ ਵੀ ਕੰਡਾ ਹੈਗਾ, ਉਹ ਵੀ ਕੰਪਿਊਟਰ ਵਾਲਾ ਪਿਆ, ਦੂਜਾ ਕੰਡਾ ਕੋਈ ਨਹੀਂ।
ਮਤਲਬ ਕੰਡਿਆਂ ਦੇ ਵਿੱਚ ਕੋਈ ਫਰਕ ਨਹੀਂ?
ਕੋਈ ਫਰਕ ਨਹੀਂ।
ਅਹ ਤੇ ਜਿਹੜਾ ਮਤਲਬ ਰੌਲਾ ਪਿਆ ਆ, ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਕਹਿਣਾ ਵੀ ਮਤਲਬ ਇਹ ਧੱਕੇ ਸਹੀ ਕਰਦੀ ਆ, ਸਿਰਫ ਵੋਟਾਂ ਦਾ ਮਤਲਬ ਚੱਕਰ, ਹੋਰ ਕੋਈ ਗੱਲ ਨਹੀਂ ਗੀ। ਇਹ ਕੋ ਆਪਣੇ ਸਾਡੇ ਪੰਜ ਮੈਂਬਰ ਇੱਕ ਪਾਸੇ ਆਏ, ਨਾ ਚਾਰ ਮੈਂਬਰ ਆ। ਇਹ ਮਤਲਬ ਦਾ ਹਰਾਸਮੈਂਟ ਕਰਦੀ ਵੀ ਮੈਂਬਰ ਮੇਰੇ ਨਾਲ ਲੱਗਦੇ, ਕੋਈ ਲੱਗਦਾ ਨਹੀਂ ਪਿਆ ਦਾ, ਪ੍ਰਬੰਧਕ ਲੱਗਾ ਦਾ, ਜਿਸ ਕਰਕੇ ਸਾਡੇ ਨਾਲ ਇਹ ਆਪਣੇ ਦਈਆ ਕਰਨਾ, ਹੋਰ ਕੋਈ ਗੱਲਬਾਤ ਨਹੀਂ।
ਪੰਚਾਇਤ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਹੋ ਰਹੇ ਆ, ਉਹ ਪ੍ਰਬੰਧਕ ਦੇ ਥਰੂ?
ਉਹ ਪ੍ਰਬੰਧਕ ਤੋਂ ਸਾਰੇ ਹੁੰਦੇ ਜਾ ਕੇ ਇਹਨਾਂ ਨਾਲ ਮੈਂਬਰ ਕੋਰਮ ਪੂਰਾ ਨਹੀਂਗਾ।
ਤੁਸੀਂ ਜਿਹੜੇ ਤੁਹਾਡੇ ਕੋਲੋਂ ਅਹ, ਮਤਲਬ ਕਣਕ ਲੈਣ ਆਉਂਦੇ ਆ, ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਿਆ ਹੋਵੇਗਾ ਵੀ ਤੁਸੀਂ ਘੱਟ ਤੋਲਦੇ ਹੋ ਜਾਂ ਮਤਲਬ ਗਲਤ ਤੋਲਦੇ ਹੋ, ਇਹਦੇ ਤੇ ਦੁਕਾਨਦਾਰੀ ਨੂੰ ਫਰਕ ਪੈਂਦਾ ਆ। ਤੁਸੀਂ ਉਹ ਆਪਣੇ ਜਿਹੜੇ ਅਹ, ਡਿਪੂ ਦੇ ਵਿੱਚ ਅਹ, ਲੈਣ ਵਾਲੇ ਲੋਕ ਕਣਕ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਈ ਬਦਵਾਨੇ ਯਾਰ ਫਿਰ ਤਾਂ ਸਾਰੇ ਸਾਡੇ ਨਾਲ ਆ ਕੇ ਵੀ ਕੋਈ ਗੱਲ ਸਾਡੀ ਪੂਰੀ ਕਣਕ ਮਿਲ ਰਹੀ ਹੈ, ਕੋਈ ਗੱਲਬਾਤ ਨਹੀਂ। ਇਹ ਜਾਣ ਕੇ ਵੀਡੀਓ ਨੇ ਚਾੜਦੀ ਹੈ ਤੇ ਮੁੰਡੇ ਨੇ ਚਾੜਦੀ ਆ।
ਹੋਰ ਕੋਈ ਗੱਲਬਾਤ ਨਹੀਂ ਹੋਈ।
ਠੀਕ ਹੈ, ਤੁਸੀਂ ਲਾਸਟ ਤੇ ਕੀ ਕਹਿਣਾ ਚਾਹੋਗੇ ਆਪਣੇ ਆਪ?
ਮੈਂ ਕਹਿਣਾ ਚਾਹੁੰਦਾ ਮਤਲਬ ਇਹ ਬਿਲਕੁਲ ਬੜੇ ਸੁਚੱਜੇ ਢੰਗ ਨਾਲ ਕੰਮ ਚੱਲਣ ਦੇ, ਜਾਣ ਕੇ ਵੇਖਣ ਪਾਉਂਦੀ ਵਿੱਚ, ਹੋਰ ਕੋਈ ਗੱਲਬਾਤ ਨਹੀਂ। ਸਿਰਫ ਲਾਗਤਬਾਜ਼ੀ ਕਰਕੇ ਪੰਚਾਇਤ ਦੇ ਇਲੈਕਸ਼ਨ ਕਰਕੇ ਦੂਜੀ ਡੀਪੀ ਤੇ ਕਿਉਂ ਨਹੀਂ ਗਈ, ਦੋ ਡੀਪੀ ਕਰਾ ਦੇ, ਇਹ ਕਿਉਂ ਨਹੀਂ ਗਈ? ਮੇਰਾ ਤਾਂ ਚਾਲੀ ਸਾਲਾਂ ਦੇ ਮਤਲਬ ਕੋਈ ਲਾਮਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆਈ।
ਠੀਕ ਹੈ ਜੀ, ਮਿਹਰਬਾਨੀ।
ਤੁਸੀਂ ਦੱਸੋ ਕਿੱਥੇ ਮੈਂ ਗਲਤ ਵਾਂ ਵੀ?
ਮਰਿਆ ਅੱਜ ਤੱਕ ਮੈਂ ਵੇਖਿਆ ਨਹੀਂ ਗਰੀਬ ਮਰਿਆ।
ਦੱਸੋ।
ਗਰੀਬ ਤੇ ਸਗੋਂ ਵਿਚਾਰਾ ਕਦੀ ਫੂੜੀ ਵਿਛਾ ਕੇ ਬੈਠਾ ਕਿਤੇ।
ਤੁਸੀਂ ਗਲਤ ਕੰਮ ਤੇ ਵੀ ਬੋਲਦੇ ਹੋ ਨਾ, ਜਿਹੜਾ ਬੰਦਾ ਗਲਤ ਕੰਮ ਹੋਣ ਡਿਆ ਉਹਦੇ ਤੇ ਬੋਲੇਗਾ ਨਾ, ਉਹਦੇ ਤੇ ਵੀ ਐਕਸ਼ਨ ਲਵਾਂਗੀ ਮੈਂ। ਜਿਹੜਾ ਬੰਦਾ ਗਲਤ ਕੰਮ ਹੋਣ ਤੇ ਰੋਕਣ ਡਿਆ ਵਾ, ਮੈਂ ਉਹਦੇ ਤੇ ਸਿੱਧਾ ਐਕਸ਼ਨ ਲਵਾਂਗੀ ਬਸ।
ਆ ਜਾ ਕੇ ਚੱਲੀਏਗਾ ਯਾਰ, ਛੱਡੋ ਪਰਾਂ। ਹੈ ਕਹਾਣੀਆਂ ਤੇ ਆ ਚੱਲਣ ਡੀਆਂ ਨੇ, ਜੇ ਇੱਥੇ ਨਾ ਸਰਕਾਰਾਂ ਇਹੋ ਜਿਹੇ ਮਰਨ।
ਤੁਸੀਂ ਦੱਸੋ, ਸਾਰੇ ਜਾਣੇ ਇੱਥੇ ਖੜੇ ਹੋ, ਸੱਚ ਆ ਕਿ ਝੂਠ ਆ? ਬੋਲੋ ਬੋਲੋ, ਸੱਚ ਆ ਕਿ ਝੂਠ ਆ? ਇਹ ਸੱਚ ਦੀ ਲੜਾਈ ਹੋਣ ਡਈ ਹੈ ਨਾ। ਜਦ ਤੁਸੀਂ ਮੈਨੂੰ ਲੈ ਕੇ ਆਏ ਤਾਂ ਮੇਰਾ ਫਰਜ਼ ਬਣਦਾ ਇੱਥੇ ਮੈਂ ਮੌਜੂਦਾ ਸਰਪੰਚ ਆ ਸੱਚ ਬੋਲਣ ਦਾ।
ਵਾਹਿਗੁਰੂ ਜੀ ਕਾ
ਠੀਕ ਆ, ਜਿਹੜਾ ਬੰਦਾ ਸੱਚ ਦੇ ਵਿੱਚ ਬੋਲੇਗਾ ਨਾ, ਜਨਤਾ ਮੇਰੇ ਨਾਲ ਖੜੀ ਆ।
ਉਹਦਾ ਵਾਲ ਵਿੰਗਾ ਨਹੀਂ ਕਰ ਸਕਦਾ ਕੋਈ।
ਚਲੋ ਕੁਇੰਟਲ ਪਿੱਛੇ ਕਿਤੇ ਕਿਲੋ ਘਟ ਗਈ, ਉਹ ਗੱਲ ਹੋਰ ਹੁੰਦੀ ਆ, ਬਾਲੇ ਇੰਨੀ ਵੀ ਨਹੀਂ ਨਾ ਚਾਹੀਦੀ।
ਕਿਲੋ ਦੇਖੋ, ਜਦੋਂ ਨਵੇਂ ਕੰਡੇ ਮਿਲੇ ਆ, ਨਵੇਂ ਕੰਡੇ ਦੇ ਉੱਤੇ ਕਿਉਂ ਨਹੀਂ ਕਣਕ ਤੋਲੀ ਗਈ? ਪੁਰਾਣੇ ਕੰਡੇ ਤੇ ਕਣਕ ਕਿਉਂ ਤੋਲੀ ਜਾ ਰਹੀ ਆ? ਹੁਣ ਨਵੇਂ ਕੰਡੇ ਦੇ ਉੱਤੇ ਵੀ ਇਦਾਂ ਹੀ ਆ।
ਇਹਨੂੰ ਜੋਗ ਲਾ, ਉੱਥੇ ਜੋਗ ਲਾ, ਉੱਥੇ ਕਿੰਨੀ ਆ? ਉੱਥੇ ਵੱਧ ਜਾਂਦੀ ਆ।
ਕਾਦੀ ਵੱਧ ਜਾਂਦੀ ਆ?
ਨਹੀਂ, ਉੱਥੇ ਜੋਗ ਕੇ ਵੇਲਾ ਵੱਧ ਗਈ ਆ।
ਨਹੀਂ ਵੱਧ ਗਈ ਨਹੀਂ, ਉੱਥੇ ਵੀ ਘਾਟਾ ਤੇ ਇੱਥੇ ਵੀ ਘਾਟਾ ਤੁਹਾਡੇ।
ਫੇਰ?
ਨਹੀਂ, ਇਹਦਾ ਕੀ ਆ?
ਕੀ ਆ?
ਨਹੀਂ ਫਿਰ ਬਾਰੇ ਘੱਟ ਦੇਣੀ ਆ ਕਣਕ, ਜ਼ਰੂਰੀ ਘੱਟ ਹੀ ਦੇਣੀ ਆ। ਕਿੱਥੇ ਲਿਖਿਆ ਵੀ ਘੱਟ ਦੋ?
ਆਹੋ, ਕਿੱਥੇ ਲਿਖਿਆ?
ਮੇਰੇ ਭਰਾ ਇੰਨੀ ਗੱਲ ਦੱਸ ਦੇ, ਕਿੱਥੇ ਲਿਖਿਆ ਘੱਟ ਦੋ?
ਕਿੱਥੇ ਦੱਸਿਆ? ਦੱਸੋ।
ਦੱਸੋ ਕਾਲੂ, ਕਿੱਥੇ ਲਿਖਿਆ ਘੱਟ ਦੋ ਕਣਕ?
ਆਪਾਂ ਕਰ ਲੈਨੇ ਆ।
ਲੰਘ ਗਈ ਹੁਣ।
ਕੋਈ ਨਹੀਂ, ਇੰਸਪੈਕਟਰ ਨੂੰ ਲਿਆਵਾਂਗੇ।
ਗੱਲ ਕਰਾਤੀ ਮੇਰੀ, ਉਹ ਕਹਿੰਦਾ ਮੈਂ ਤੁਹਾਡੇ ਪਿੰਡ ਦਾ ਹੀ ਹੈਗਾ।
ਤੇ ਜੇ ਸਪੈਟਰ ਵੀ ਖਾਂਦਾ ਵਾ ਤੇ ਫਿਰ ਉਹ ਵੀ ਨਾਲ ਹੀ ਜਾਏਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।